ਪਿਛਲੇ ਦਿਨ ਇੱਕ ਬਹੁਤ ਹੀ ਦੁਖਦਾਈ ਘਟਨਾ ਵਾਪਰੀ ਸੀ। ਸਾਡਾ ਇੱਕ ਨੌਜਵਾਨ ਵੀਰ ਜੋ ਮੌਤ ਦੇ ਮੂੰਹ 'ਚ ਜਾ ਪਿਆ ਸੀ। ਦੇਖਿਆ ਗਿਆ ਕਿ ਵੀ ਕੋਈ ਵੀ ਫੰਡ ਸੀ ਜਿਹੜਾ ਬੋਰਡ ਵੱਲੋਂ, ਮਿਲਕ ਫੈਡ ਵੱਲੋਂ ਕੋਈ ਇੱਦਾਂ ਦਾ ਫੰਡ ਨਹੀਂ ਸੀਗਾ ਵੀ ਜਿਹੜਾ ਅਸੀਂ ਇਮੀਡੀਏਟ ਉਸ ਪਰਿਵਾਰ ਨੂੰ ਜਾਂ ਬੱਚਿਆਂ ਨੂੰ ਅਸੀਂ ਰਿਲੀਫ ਦੇ ਸਕੀਏ। ਉਸੇ ਟਾਈਮ ਸਮੁੱਚੇ ਬੋਰਡ ਨੇ ਫੈਸਲਾ ਕੀਤਾ ਵੀ ਜ਼ਖਮੀਆਂ ਨੂੰ 50-50 ਹਜ਼ਾਰ ਰੁਪਈਆ ਤੇ ਜੋ ਸਾਡਾ ਭਰਾ ਸਾਡੇ ਲਈ ਸਦਾ ਲਈ ਸਾਨੂੰ ਸਦੀਵੀ ਵਿਛੋੜਾ ਦੇ ਗਿਆ, ਉਹਦੇ ਹੋਰ ਵੀ ਫੰਡ ਹੈਗੇ, 50-55 ਲੱਖ ਰੁਪਈਆ ਬਣਦਾ ਜਿਹੜਾ ਪੁਰਾਣਾ ਜੋ ਸਿਸਟਮ ਚੱਲਿਆ ਆ ਰਿਹਾ, ਪਰ 5 ਲੱਖ ਰੁਪਈਏ ਦਾ ਬੋਰਡ ਵੱਲੋਂ ਅਸੀਂ ਇਮੀਡੀਏਟ ਉਸ ਪਰਿਵਾਰ ਨੂੰ ਮਦਦ ਦੀ ਜਿਹੜੀ, ਤੇ ਸਮੁੱਚਾ ਖਰਚਾ ਵੀ ਜ਼ਖਮੀਆਂ ਦਾ ਸੀਗਾ ਜਿਹੜਾ ਅਸੀਂ ਅਲੱਗ ਤੌਰ ਤੇ ਆਪਣੇ ਮਿਲਕ ਪਲਾਂਟ ਵੱਲੋਂ, ਲੁਧਿਆਣੇ ਵੱਲੋਂ ਕੀਤਾ ਗਿਆ। ਅੱਗੇ ਤੋਂ ਬੋਰਡ ਵਿੱਚ ਮਤਾ ਲਿਆਇਆ ਜਾਏਗਾ ਵੀ ਕਦੇ ਵੀ ਕੋਈ ਸਾਡਾ ਵੀਰ ਜੇ ਜ਼ਖਮੀ ਹੁੰਦਾ ਹੈ, ਰੱਬ ਨਾ ਕਰੇ, ਤਾਂ 1 ਲੱਖ ਰੁਪਈਆ ਇਮੀਡੀਏਟ ਉਸਦੇ ਪਰਿਵਾਰ ਨੂੰ ਮਦਦ। ਜੇ ਕੋਈ ਅਣਸੁਖਾਵੀਂ ਘਟਨਾ ਚ ਇੱਦਾਂ ਦੀ ਘਟਦੀ ਹੈ, ਕੋਈ ਮੌਤ ਹੋ ਜਾਂਦੀ ਕਿਸੇ ਬੱਚੇ ਦੀ, ਤਾਂ ਉਹਦੇ ਲਈ ਅਸੀਂ 5 ਲੱਖ ਰੁਪਈਆ ਬੋਰਡ ਵੱਲੋਂ ਬਕਾਇਦਾ ਤੌਰ ਤੇ ਮਤਾ ਪਾ ਕੇ ਉਹਦੇ ਵਿੱਚ ਮਤਾ ਪਾਇਆ ਜਾਏਗਾ ਤੇ ਉਹਦੀ ਪਰਿਵਾਰ ਦੀ ਜਿਹੜੀ ਹੈਲਪ ਕੀਤੀ ਜਾਏਗੀ। ਤੁਰੰਤ ਅਸੀਂ ਉਸੇ ਟਾਈਮ ਉਹਨਾਂ ਦੇ ਵਾਈਫ ਇੱਥੇ ਕੱਚੇ ਤੌਰ ਤੇ ਲੱਗੇ ਹੋਏ ਸੀਗੇ, ਉਹਨਾਂ ਨੂੰ MBA qualification ਉਸ ਬੱਚੀ ਦੀ, ਇਮੀਡੀਏਟ ਉਹਦੀ ਜੋ ਕੁਆਲੀਫਿਕੇਸ਼ਨ ਯੋਗਤਾ ਦੇ ਹਿਸਾਬ ਨਾਲ ਉਹਦੀ ਉਸੇ ਦਿਨ ਨੌਕਰੀ ਦੇ ਵੀ ਅਸੀਂ ਉਹਦੇ ਆਰਡਰ ਕਰਤੇ ਸੀਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਪਿਛਲੇ ਦਿਨ ਇੱਕ ਬਹੁਤ ਹੀ ਦੁਖਦਾਈ ਘਟਨਾ ਵਾਪਰੀ ਸੀ ਲੁਧਿਆਣਾ ਮਿਲਕ ਪਲਾਂਟ ਦੇ ਵਿੱਚ। ਅਚਨਚੇਤ ਹੀਟਰ ਫਟਣ ਦੇ ਨਾਲ ਸਾਡਾ ਇੱਕ ਨੌਜਵਾਨ ਵੀਰ ਜੋ ਮੌਤ ਦੇ ਮੂੰਹ 'ਚ ਜਾ ਪਿਆ ਸੀ ਤੇ ਪੰਜ ਸਾਡੇ ਭਰਾ ਜਿਹੜੇ ਜ਼ਖਮੀ ਹੋ ਗਏ ਸੀਗੇ, ਉਹ ਜੇਰੇ ਇਲਾਜ ਰਹੇ DMC ਦੇ ਵਿੱਚ ਤੇ ਦੂਸਰੇ ਭਰਾ ਦੀ ਸਾਡੇ ਦੀ ਮੌਕੇ ਤੇ ਹੀ ਮੌਤ ਹੋ ਗਈ ਸੀ। ਤੇ ਉਹਦੇ ਤਹਿਤ ਜਦੋਂ ਅਸੀਂ ਬਾਅਦ 'ਚ ਛਾਣਬੀਣ ਕੀਤੀ ਤਾਂ ਦੇਖਿਆ ਗਿਆ ਕਿ ਵੀ ਕੋਈ ਵੀ ਫੰਡ ਸੀ ਜਿਹੜਾ ਬੋਰਡ ਵੱਲੋਂ, ਮਿਲਕ ਫੈਡ ਵੱਲੋਂ ਕੋਈ ਇੱਦਾਂ ਦਾ ਫੰਡ ਨਹੀਂ ਸੀਗਾ ਵੀ ਜਿਹੜਾ ਅਸੀਂ ਇਮੀਡੀਏਟ ਉਸ ਪਰਿਵਾਰ ਨੂੰ ਜਾਂ ਬੱਚਿਆਂ ਨੂੰ ਅਸੀਂ ਰਿਲੀਫ ਦੇ ਸਕੀਏ। ਉਸੇ ਟਾਈਮ ਸਮੁੱਚੇ ਬੋਰਡ ਨੇ ਫੈਸਲਾ ਕੀਤਾ ਵੀ ਜ਼ਖਮੀਆਂ ਨੂੰ 50-50 ਹਜ਼ਾਰ ਰੁਪਈਆ ਤੇ ਜੋ ਸਾਡਾ ਭਰਾ ਸਾਡੇ ਲਈ ਸਦਾ ਲਈ ਸਾਨੂੰ ਸਦੀਵੀ ਵਿਛੋੜਾ ਦੇ ਗਿਆ, ਉਹਦੇ ਹੋਰ ਵੀ ਫੰਡ ਹੈਗੇ, 50-55 ਲੱਖ ਰੁਪਈਆ ਬਣਦਾ ਜਿਹੜਾ ਪੁਰਾਣਾ ਜੋ ਸਿਸਟਮ ਚੱਲਿਆ ਆ ਰਿਹਾ, ਪਰ 5 ਲੱਖ ਰੁਪਈਏ ਦਾ ਬੋਰਡ ਵੱਲੋਂ ਅਸੀਂ ਇਮੀਡੀਏਟ ਉਸ ਪਰਿਵਾਰ ਨੂੰ ਮਦਦ ਦੀ ਜਿਹੜੀ, ਤੇ ਸਮੁੱਚਾ ਖਰਚਾ ਵੀ ਜ਼ਖਮੀਆਂ ਦਾ ਸੀਗਾ ਜਿਹੜਾ ਅਸੀਂ ਅਲੱਗ ਤੌਰ ਤੇ ਆਪਣੇ ਮਿਲਕ ਪਲਾਂਟ ਵੱਲੋਂ, ਲੁਧਿਆਣੇ ਵੱਲੋਂ ਕੀਤਾ ਗਿਆ। ਇੱਕ ਵੀ ਪੈਸਾ ਉਹਨਾਂ ਬੱਚਿਆਂ ਦਾ ਨਹੀਂ ਲੱਗਣ ਦਿੱਤਾ ਗਿਆ। ਉਸ ਅਣਸੁਖਾਵੀਂ ਘਟਨਾ ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਵੀ ਇੱਦਾਂ ਦੀ ਘਟਨਾ ਅੱਗੇ ਤੋਂ ਨਾ ਘਟੇ ਤੇ ਸਮੁੱਚੇ ਬੋਰਡ ਨੇ ਵੀ ਫੈਸਲਾ ਕੀਤਾ ਵੀ ਅੱਗੇ ਤੋਂ ਬੋਰਡ ਵਿੱਚ ਮਤਾ ਲਿਆਇਆ ਜਾਏਗਾ ਵੀ ਕਦੇ ਵੀ ਕੋਈ ਸਾਡਾ ਵੀਰ ਜੇ ਜ਼ਖਮੀ ਹੁੰਦਾ ਹੈ, ਰੱਬ ਨਾ ਕਰੇ, ਤਾਂ 1 ਲੱਖ ਰੁਪਈਆ ਇਮੀਡੀਏਟ ਉਸਦੇ ਪਰਿਵਾਰ ਨੂੰ ਮਦਦ। ਜੇ ਕੋਈ ਅਣਸੁਖਾਵੀਂ ਘਟਨਾ ਚ ਇੱਦਾਂ ਦੀ ਘਟਦੀ ਹੈ, ਕੋਈ ਮੌਤ ਹੋ ਜਾਂਦੀ ਕਿਸੇ ਬੱਚੇ ਦੀ, ਤਾਂ ਉਹਦੇ ਲਈ ਅਸੀਂ 5 ਲੱਖ ਰੁਪਈਆ ਬੋਰਡ ਵੱਲੋਂ ਬਕਾਇਦਾ ਤੌਰ ਤੇ ਮਤਾ ਪਾ ਕੇ ਉਹਦੇ ਵਿੱਚ ਮਤਾ ਪਾਇਆ ਜਾਏਗਾ ਤੇ ਉਹਦੀ ਪਰਿਵਾਰ ਦੀ ਜਿਹੜੀ ਹੈਲਪ ਕੀਤੀ ਜਾਏਗੀ। ਤੇ ਜੋ ਸਿਸਟਮ ਚੱਲਦਾ ਵੀ ਉਹਦੇ ਪਰਿਵਾਰ ਦੇ ਕਿਸੇ ਜੀਅ ਨੂੰ ਨੌਕਰੀ, ਤੁਰੰਤ ਅਸੀਂ ਉਸੇ ਟਾਈਮ ਉਹਨਾਂ ਦੇ ਵਾਈਫ ਇੱਥੇ ਕੱਚੇ ਤੌਰ ਤੇ ਲੱਗੇ ਹੋਏ ਸੀਗੇ, ਉਹਨਾਂ ਨੂੰ MBA qualification ਉਸ ਬੱਚੀ ਦੀ, ਇਮੀਡੀਏਟ ਉਹਦੀ ਜੋ ਕੁਆਲੀਫਿਕੇਸ਼ਨ ਯੋਗਤਾ ਦੇ ਹਿਸਾਬ ਨਾਲ ਉਹਦੀ ਉਸੇ ਦਿਨ ਨੌਕਰੀ ਦੇ ਵੀ ਅਸੀਂ ਉਹਦੇ ਆਰਡਰ ਕਰਤੇ ਸੀਗੇ। ਤੇ ਜੋ ਵੀ ਫੰਡ ਹੈ ਉਹ ਅਲੱਗ-ਅਲੱਗ ਪਾਰਟ ਪੇਮੈਂਟ ਕਾਫੀ ਹੋ ਚੁੱਕੀ ਹੈ ਤੇ ਜੋ ਬਾਕੀ ਵੀ ਰਹਿੰਦੀ ਹੈ ਜੀ, ਉਹ ਵੀ ਜਲਦੀ ਤੋਂ ਜਲਦੀ। ਸਮੁੱਚਾ ਸਾਡਾ ਬੋਰਡ ਬੈਠਾ ਪੰਜਾਬ ਦਾ, ਲੋਕਲ ਬੋਰਡ ਬੈਠਾ ਇੱਥੇ ਦਾ, ਚੇਅਰਮੈਨ ਸਾਹਿਬ ਬੈਠੇ ਨੇ ਸਾਡੇ ਤੇ ਹੋਰ ਵੀ ਸਾਡੇ ਜੀਐਮ ਸਾਹਿਬਾਨ ਸਾਰੇ। ਅੱਜ ਵਿਸ਼ੇਸ਼ ਤੌਰ ਤੇ ਇੱਕ ਚੰਡੀਗੜ੍ਹ ਪਲਾਂਟ ਤੋਂ ਜਿਸ ਵੀਰ ਦੀ ਡੈਥ ਹੋਈ, ਉਹਦੇ ਲਈ 1.25 ਲੱਖ ਰੁਪਈਆ ਇਕੱਲੇ ਚੰਡੀਗੜ੍ਹ ਪਲਾਂਟ ਦੇ ਜਿਹੜੇ ਮੁਲਾਜ਼ਮ ਵੀਰ ਉਹਨਾਂ ਨੇ ਇਕੱਠਾ ਕਰਕੇ ਵੀ ਦਿੱਤਾ। ਉਹਨਾਂ ਨੂੰ ਵੀ ਮੈਂ ਧੰਨਵਾਦ ਕਰਦਾ ਵੀ ਇਹੋ ਜਿਹੀ ਔਖੀ ਘੜੀ ਦੇ ਵਿੱਚ ਤੁਸੀਂ ਖੜ੍ਹੇ ਹੋ। ਇਸੇ ਤਰ੍ਹਾਂ ਰਲ ਮਿਲ ਕੇ ਮਾਨਯੋਗ ਮੁੱਖ ਮੰਤਰੀ ਸਾਹਿਬ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਇੱਕੋ ਇੱਕ ਸੁਪਨਾ ਸੀਗਾ ਵੀ ਇਸ ਅਦਾਰੇ ਨੂੰ ਅਸੀਂ 15,000 ਕਰੋੜ ਤੇ ਲੈ ਕੇ ਜਾਣਾ, ਕਿਉਂਕਿ ਸਿੱਧਾ ਤੇ ਸਿੱਧਾ ਇਹ ਪੰਜਾਬ ਦੀ ਆਰਥਿਕਤਾ ਨਾਲ ਜੁੜਿਆ ਹੋਇਆ ਅਦਾਰਾ। ਜਦੋਂ ਸਾਡੀ ਸਰਕਾਰ ਆਈ ਸੀਗੀ, ਉਦੋਂ 4200 ਕਰੋੜ ਦੀ ਐਨੂਅਲ ਟਰਨਓਵਰ ਸੀਗੀ, ਜੋ ਕਿ ਅੱਜ ਲਗਭਗ 6700 ਕਰੋੜ ਤੇ ਇਹਨਾਂ ਵੀਰਾਂ ਦੇ ਸਹਿਯੋਗ ਨਾਲ, ਸਮੁੱਚੇ ਬੋਰਡ ਦੇ ਸਹਿਯੋਗ ਨਾਲ, ਸਮੁੱਚੇ ਮੁਲਾਜ਼ਮ ਵੀਰਾਂ ਦੇ ਸਹਿਯੋਗ ਨਾਲ ਜਿਹੜਾ ਅੱਜ ਅਸੀਂ ਇਸ ਅਦਾਰੇ ਨੂੰ, ਕਿਉਂਕਿ ਪੰਜਾਬ ਜੇ ਖੁਸ਼ਹਾਲ ਹੋਊਗਾ ਤਾਂ ਕਿਸਾਨੀ ਨਾਲ ਲਗਭਗ 70% ਲੋਕ ਹੈ ਜਿਹੜੇ ਖੇਤੀ ਤੇ ਨਿਰਭਰ ਹੈ, ਇਸ ਕਰਕੇ ਪੰਜਾਬ ਦੀ ਖੁਸ਼ਹਾਲੀ ਲਈ ਸਾਡੇ ਅਦਾਰੇ ਦਾ ਇੱਕ ਬਹੁਤ ਵੱਡਾ ਯੋਗਦਾਨ ਹੈ। ਤੇ ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਵੀ ਸੱਚੇ ਪਾਤਸ਼ਾਹ ਇੱਦਾਂ ਦੀ ਅੱਗੇ ਤੋਂ ਕੋਈ ਘਟਨਾ ਨਾ ਘਟੇ। ਸਾਡਾ ਕੁਨਾਲ ਜੈਨ ਵਰਗਾ ਵੀਰ, ਜਿਹਦੇ ਛੋਟੇ ਛੋਟੇ ਬੱਚੇ ਆ, ਜਵਾਨੀ ਦੇ ਵਿੱਚ ਸਾਨੂੰ ਸਦਾ ਲਈ ਸਦੀਵੀ ਵਿਛੋੜਾ ਦੇ ਗਿਆ, ਉਹਦੇ ਲਈ ਅਸੀਂ ਉਹਨੂੰ ਸ਼ਰਧਾਂਜਲੀ ਵੀ ਦਿੰਦੇ, ਸ਼ਰਧਾ ਦੇ ਫੁੱਲ ਵੀ ਭੇਟ ਕਰਦੇ ਹਾਂ।
ਚੇਅਰਮੈਨ ਸਾਹਿਬ, ਹੁਣ ਤੱਕ ਦੀ ਇਨਵੈਸਟੀਗੇਸ਼ਨ ਦੇ ਵਿੱਚ ਨਿਕਲ ਕੇ ਸਾਹਮਣੇ ਕੀ ਆਇਆ? ਇਹ ਹਾਦਸੇ ਦਾ ਕਾਰਨ ਕੀ ਹੈ ਸਰ? ਕੀ ਪੁਰਾਣੀ ਮਸ਼ੀਨਰੀ ਸੀ, ਇਸ ਕਰਕੇ ਹਾਦਸਾ ਹੋਇਆ ਵਾ? ਔਰ ਇਹੋ ਜਿਹੀ ਅਗਰ ਪੁਰਾਣੀ ਮਸ਼ੀਨਰੀ ਦੇ ਕਰਕੇ ਹਾਦਸਾ ਹੋਇਆ ਵਾ ਤਾਂ ਪੁਰਾਣੀ ਮਸ਼ੀਨਰੀ ਕਿੰਨੀ ਹੈ ਸਰ ਵੇਰਕਾ ਮਿਲਕ ਪਲਾਂਟ ਦੇ ਅੰਦਰ?
ਨਹੀਂ, ਦੇਖੋ, ਸਾਡੇ ਕੋਲ ਕੋਈ ਵੀ ਪੁਰਾਣੀ ਮਸ਼ੀਨਰੀ ਨਹੀਂ, ਮਸ਼ੀਨਰੀ ਬਿਲਕੁਲ ਠੀਕ ਸੀਗੀ। ਉਸ ਬੱਚੇ ਤੋਂ ਥੋੜ੍ਹੀ ਜਿਹੀ ਇਹ ਗਲਤੀ ਹੋ ਗਈ ਵੀ ਉਹਨੇ ਦੇਖਣ ਲੱਗੇ ਨੇ ਇਹ ਨਹੀਂ ਅੱਗੇ ਦੇਖਿਆ ਵੀ ਗੈਸ ਪਾਸ ਹੋਈ ਹੈ ਕਿ ਨਹੀਂ ਹੋਈ, ਉਹ ਅੱਗ ਨਹੀਂ ਫੜ ਸਕੀ। ਜਿਵੇਂ ਆਪਾਂ ਘਰ ਗੈਸ ਨੂੰ ਚਲਾ ਕੇ ਕਈ ਵਾਰ ਆਪਾਂ ਔਨ ਕਰਕੇ ਛੱਡ ਦਿੰਦੇ ਹਾਂ, ਭੁੱਲ ਜਾਂਦੇ ਹਾਂ, ਇੱਦਾਂ ਦੀ ਉਹਦੀ ਥੋੜ੍ਹੀ ਜਿਹੀ ਉਸ ਤੋਂ ਬੱਚੇ ਤੋਂ ਥੋੜ੍ਹੀ ਜਿਹੀ ਬੱਚੇ ਤੋਂ ਆਪਣੀ ਅਣਗਹਿਲੀ ਹੋਈ ਹੈ।
ਬਾਕੀ ਉਹਦੀ ਆਪਣੀ ਨਕਲੀ
ਦੇਖੋ, ਹਰ ਅੱਗੇ ਤੋਂ 10 10 12 ਸਾਲ ਤੋਂ ਉਹੀ ਇੱਥੇ ਜੌਬ ਕਰਦਾ।
ਉਹਦੀ ਗਲਤੀ ਨਾਲ ਸਰ, ਇਨਡਾਇਰੈਕਟਲੀ ਕਹਿਣ ਦਾ ਮਤਲਬ ਤੁਹਾਡਾ ਇਹੀ ਹੈ ਕਿ ਉਹਦੀ ਆਪਣੀ ਗਲਤੀ ਨਾਲ ਉਹਦੀ ਮੌਤ ਗਈ ਹੈ।
ਨਹੀਂ, ਬਿਲਕੁਲ ਬੱਚੇ ਤੋਂ ਗਲਤੀ ਹੋਈ ਹੈ ਜੀ, ਉਹਦੇ ਲਈ ਆਪਾਂ 100% ਇਹ ਵੀ ਨਹੀਂ ਕਹਿ ਸਕਦੇ। ਕਿਸੇ ਵੀ ਟਾਈਮ ਮਨੁੱਖ ਹੈ, ਕਈ ਵਾਰ ਭੁੱਲ ਜਾਂਦਾ ਬੰਦਾ। ਉਹ ਬੱਚਾ ਪੂਰਾ ਤਜਰਬੇਕਾਰ ਸੀਗਾ, 12-13 ਸਾਲ ਤੋਂ, ਮਤਲਬ ਕੋਈ ਐਂ ਤਾਂ ਆਪਾਂ ਕਹਿ ਨਹੀਂ ਸਕਦੇ ਅਨਾੜੀ ਬੱਚਾ ਨਹੀਂ ਸੀਗਾ, ਹੋਰ ਵੀ ਸਾਰੇ ਭਰਾ ਨਾਲ ਹੀ ਸੀਗੇ ਉਹਦੇ ਉੱਥੇ। ਉਹ ਪਤਾ ਨਹੀਂ ਕਿਵੇਂ ਆਪਾਂ ਕਹਿ ਸਕਦੇ ਵੀ ਕਿਵੇਂ ਉਸ ਬੱਚੇ ਤੋਂ ਵਿਚਾਰੇ ਤੋਂ ਇਹ ਹੋ ਗਿਆ।
ਸਰ, ਕਹਿੰਦੇ ਨੇ ਕਿ ਵੇਰਕਾ ਮਿਲਕ ਪਲਾਂਟ ਦੇ ਅੰਦਰ ਇਸ ਵੇਲੇ ਕਈ ਐਸੀ ਮਸ਼ੀਨਰੀ ਹੈਗੀ ਜਿਹੜੀ 25 ਤੋਂ 30 ਸਾਲ ਪੁਰਾਣੀਆਂ ਹੈਗੀਆਂ ਔਰ ਉਹ ਵੀ ਹਾਦਸੇ ਨੂੰ ਸੱਦਾ ਦੇ ਰਹੀਆਂ ਵਾ, ਕਿਸੇ
ਕੁਦਰਤੀ ਹੋ ਗਿਆ।
ਨਹੀਂ, ਦੇਖੋ, ਜਿਹੜੀਆਂ ਮਸ਼ੀਨਰੀਆਂ ਇਹ ਕੋਈ 20-50 ਲੱਖ ਦੀ ਤਾਂ ਹੈ ਨਹੀਂ, 10-10 ਕਰੋੜ, 15-15 ਕਰੋੜ ਦੀਆਂ ਮਸ਼ੀਨਾਂ।
ਵੇਲੇ ਹੋਰ ਹਾਦਸਾ ਹੋ ਸਕਦਾ।
ਇਹ ਤਾਂ ਤੁਸੀਂ ਇੱਕ ਕਦੇ ਪੋਸੀਬਲ ਨਹੀਂ ਹੈਗਾ ਵੀ ਤੁਸੀਂ 5 ਸਾਲ ਬਾਅਦ ਜਾਂ 4 ਸਾਲ ਬਾਅਦ ਬਦਲ ਲਓ। ਸਭ ਤੋਂ ਵੱਡਾ
ਚੇਅਰਮੈਨ ਸਾਹਿਬ, ਤੁਸੀਂ ਆਪ ਕਿਹਾ ਵੀ
ਇਨਕੁਆਇਰੀ ਕਰਾਵਾਂਗੇ ਭਾਜੀ।
ਅਸੀਂ
10-12 ਸਾਲ ਹੋ ਗਏ ਉਹਨੂੰ ਜੌਬ ਕਰਦੇ ਨੂੰ। ਸਵਾਲ ਇਹੀ ਚੁੱਕਿਆ ਜਾ ਰਿਹਾ ਵੀ ਲੰਬੇ ਸਮੇਂ ਤੋਂ ਜੌਬ ਕਰ ਰਹੇ ਨੇ ਮੁੰਡੇ ਤੇ ਪੱਕੇ ਨਹੀਂ ਕੀਤੇ ਜਾ ਰਹੇ। ਕਿ ਹੁਣ ਪੱਕੇ ਕਰਨ ਵਾਸਤੇ ਕੋਈ ਪਾਲਿਸੀ ਲੈ ਕੇ ਆਉਂਗੇ ਤੁਸੀਂ?
ਨਹੀਂ, ਪੱਕੇ ਕਰਨ ਦਾ ਤਾਂ ਜਿਹੜਾ ਸਿਸਟਮ ਅਸੀਂ ਹੁਣੇ CTC ਜਿਹੜੇ ਸਰਵਿਸ ਰੂਲ ਅਸੀਂ ਚੇਂਜ ਕਰਾਏ ਆ, ਜਿਹਦੇ ਵਿੱਚ ਲਗਭਗ ਅਸੀਂ
ਅੰਡਰ ਪ੍ਰੋਸੈਸ।
ਸਾਡੇ ਕੋਲ ਜਿਹੜੇ ਪੱਕੀਆਂ ਪੋਸਟਾਂ 9000 7000 ਦੇ ਕਰੀਬ ਪੋਸਟ ਹੈ, ਸਾਡੇ ਕੋਲ ਸਿਰਫ 900 ਬੱਚਾ ਪੱਕਾ ਕੰਮ ਕਰਦਾ।
ਉਹ ਪ੍ਰੋਸੈਸ ਸ਼ੁਰੂ ਹੋ ਗਿਆ ਜੀ, ਉਹਦੇ ਤਹਿਤ ਭਰਤੀ ਵੀ ਹੋਊਗੀ, ਅਸੀਂ ਨਵੇਂ ਪਲਾਂਟ ਵੀ ਲਾਉਂਗੇ। ਇਹਨਾਂ ਬੱਚਿਆਂ ਨੂੰ ਵੀ ਸਾਰਿਆਂ ਨੂੰ ਅਸੀਂ ਐਡਜਸਟ ਕੀਤਾ ਤੇ ਕਰਾਂਗੇ ਵੀ ਆਉਣ ਵਾਲੇ ਟਾਈਮ 'ਚ ਅਸੀਂ ਇਸ ਅਦਾਰੇ ਨੂੰ ਬਹੁਤ ਉੱਤੇ ਲਿਜਾਣ ਦੀ ਸਾਡਾ ਹੈਗਾ।
ਤੁਸੀਂ ਕਹਿ ਰਹੇ ਹੋ 6700 ਕਰੋੜ ਦਾ ਅਦਾਰਾ ਵਾ, ਹਰ ਇੱਕ ਅਦਾਰੇ ਦੇ ਵਿੱਚ ਇੱਕ ਐਮਰਜੈਂਸੀ ਨਾਂ ਦਾ ਫੰਡ ਹੁੰਦਾ ਵਾ। ਕੀ ਵੇਰਕਾ ਦੇ ਅੰਦਰ ਉਹ ਐਮਰਜੈਂਸੀ ਫੰਡ ਨਹੀਂ ਸੀਗਾ ਹਲੇ ਤੱਕ?
ਨਹੀਂ, ਫੰਡ ਹੈਗੇ ਆ। ਦੇਖੋ ਹੁਣ 50 ਲੱਖ ਰੁਪਈਆ ਜਿਹੜਾ ਦੇਣਾ ਉਹ ਬੱਚੇ ਨੂੰ, ਉਹ ਫੰਡ ਹੀ ਆ।
ਤਾਈਓ ਦਿੱਤੇ।
ਐਮਰਜੈਂਸੀ ਫੰਡ ਚੋਂ ਦਓਗੇ?
ਨਹੀਂ, ਸਰ, ਉਹਦਾ ਆਪਣਾ ਫੰਡ ਹੈ ਸਰ,
ਉਹ ਪੀਐਫ
ਨਹੀਂ,
ਉਹਦਾ ਤਾਂ ਆਪਣਾ ਫੰਡ ਇਕੱਠਾ ਹੋਇਆ ਆ।
ਚ, ਪੀਐਫ ਪੀਐਫ ਫੰਡ ਦੇ ਵਿੱਚ ਦਓਗੇ ਜਾਂ ਐਮਰਜੈਂਸੀ ਫੰਡ ਦੇ ਵਿੱਚੋਂ ਦਓਗੇ?
ਤੁਸੀਂ ਮੇਰੀ ਗੱਲ ਸੁਣੋ, ਜਿਹੜਾ ਐਮਰਜੈਂਸੀ ਫੰਡ ਅਸੀਂ ਕ੍ਰੀਏਟ ਕਰਤਾ ਜੀ, ਉਹਦੇ ਤਹਿਤ
ਹੁਣ ਕ੍ਰੀਏਟ ਕੀਤਾ ਤੁਸੀਂ, ਹਲੇ ਤੱਕ ਨਹੀਂ ਸੀਗਾ।
ਪਹਿਲਾਂ ਮੈਨੂੰ ਨਹੀਂ ਪਤਾ, ਮੈਂ ਜਦੋਂ ਦਾ ਮੇਰੇ ਪਹਿਲਾਂ ਪੁਰਾਣੇ ਟਾਈਮ 'ਚ ਮੈਨੂੰ ਨਹੀਂ ਪਤਾ ਕੀ ਹੁੰਦਾ ਸੀਗਾ, ਪਰ ਅਸੀਂ ਇਮੀਡੀਏਟ ਇਸ ਚੀਜ਼ ਨੂੰ ਲਾਗੂ ਕਰਤਾ।
ਪਹਿਲਾਂ ਕਿਸੇ ਗਵਰਨਮੈਂਟ ਨੇ ਨਹੀਂ ਕੀਤਾ।
ਚੇਅਰਮੈਨ ਸਾਹਿਬ, ਉਹਨਾਂ ਨੇ ਫੰਡ ਲੈਣ ਲਈ ਸੰਘਰਸ਼ ਕੀਤਾ ਹੈ, ਬਾਹਰ ਤੁਹਾਡੇ ਧਰਨਾ ਵੀ ਲਾਇਆ। ਉਹਨਾਂ ਨੇ ਇਹ ਗੱਲ ਕਹੀ ਹੈ, ਸਾਡੇ ਕੋਲ ਬਾਈਟ ਹੈ ਸਰ ਜੀ।
ਨਹੀਂ, ਬਿਲਕੁਲ
ਉਹ ਕਹਿੰਦੇ ਨੇ ਕਿ ਮੈਨੂੰ ਬਾਅਦ ਚ ਰਾਜ ਮੈਂ ਘੱਟੋ ਘੱਟ 2 ਘੰਟੇ ਤੇ ਬੈਠੀ ਹਾਂ, ਉਹਦੀ ਬਾਈਟ ਹੈ ਜੀ ਸਾਡੇ ਕੋਲ, ਜਦੋਂ ਉਹਨੇ ਗੱਲ ਕਹੀ।
ਨਹੀਂ, ਬਿਲਕੁਲ ਨਹੀਂ, ਫੰਡ ਨਹੀਂ ਸਰ, ਮੇਰੀ ਸੁਣੋ ਗੱਲ। ਜਦੋਂ ਮੈਂ ਮੰਨ ਲਓ ਮੇਰੀ ਕਿਸੇ ਡੈਥ ਹੋ ਜਾਂਦੀ ਕਿਸੇ ਜਗ੍ਹਾ ਮੈਂ ਜੌਬ ਕਰਦਾ, ਤਾਂ ਇੱਕ ਇਮੀਡੀਏਟ ਜਿਹੜਾ ਪਰਿਵਾਰ ਦਾ ਰਿਐਕਸ਼ਨ ਇੱਕ ਵਾਰ ਤਾਂ ਹੁੰਦਾ ਹੀ ਹੈ ਨਾ, ਉਹ ਤਾਂ ਸੁਭਾਵਿਕ ਹੈ। ਕੋਈ ਵੀ ਕਿਸੇ ਕੋਈ ਗੱਲ ਹੁੰਦੀ ਹੈ ਅਗਲੇ ਨੂੰ ਡਾਊਟ।
ਨਹੀਂ, ਉਹ ਲੇਡੀ ਤੁਹਾਡੇ ਜੌਬ ਕਰਦੀ ਸੀ, ਉਹਨੂੰ ਤਾਂ ਪਤਾ ਹੋਣਾ ਚਾਹੀਦਾ ਸੀ ਕਿ ਤੁਹਾਡੇ ਕੋਲ ਨਹੀਂ, ਉਹ ਲੇਡੀ ਜੌਬ ਕਰਦੀ ਸੀ, ਉਹ ਕਹਿੰਦੀ ਮੈਨੂੰ ਪਤਾ ਹੈ ਮੈਂ ਜੌਬ ਕਰਦੀ ਹਾਂ।
ਨਹੀਂ, ਉਹ ਜੌਬ ਕਰਦੀ, ਉਹ ਲੇਡੀ ਆਪਣੇ ਡਿਪਾਰਟਮੈਂਟ ਆਪਣੇ ਸੈਕਸ਼ਨ ਜੌਬ ਕਰਦੀ, ਉਹ ਵਿਚਾਰਾ ਆਪਦੇ ਸੈਕਸ਼ਨ 'ਚ ਕਰਦਾ ਸੀਗਾ ਜੀ, ਉਹ ਕਿਹੜਾ ਇਕੱਠੇ ਰਹਿੰਦੇ ਵੀ।
ਅੱਛਾ, ਤਾਂ ਹੀ ਨਹੀਂ, ਉਹ ਨਿਯਮ ਤੁਹਾਨੂੰ ਪਤਾ ਹੋਣੇ ਚਾਹੀਦੇ ਨਾ, ਵੇਰਕਾ ਦੇ ਇਹ ਨਿਯਮ ਨੇ, ਅਗਰ ਕੋਈ ਐਕਸੀਡੈਂਟ ਹੋ ਜਾਂਦਾ ਤਾਂ ਇੱਦਾਂ ਮਿਲ ਜਾਂਦਾ।
ਧਰਨਾ ਉਹਨਾਂ ਨੇ ਫੰਡਾਂ ਲਈ ਨਹੀਂ ਲਾਇਆ ਸੀਗਾ, ਧਰਨਾ ਉਹਨਾਂ ਨੂੰ ਸੀਗਾ ਵੀ ਜਿਵੇਂ ਕੋਈ ਚੱਕਬਾਜੀ ਕਰ ਦਿੰਦਾ ਵੀ ਤੁਸੀਂ ਇੱਦਾਂ ਬੈਠੋ, ਪਤਾ ਨਹੀਂ ਤੁਹਾਨੂੰ ਪੈਸੇ ਦੇਣਗੇ ਕਿ ਨਹੀਂ ਦੇਣਗੇ।
ਨਹੀਂ, ਉਹ ਕਹਿ ਰਹੇ ਸੀ ਐਕਸੀਡੈਂਟ ਦਾ ਕਾਰਨ ਕੀ ਹੈ? ਕੋਈ ਕਾਰਨ ਤਾਂ ਹੋਊਗਾ, ਕੌਜ਼ ਤਾਂ ਹੋਊਗਾ।
ਐਕਸੀਡੈਂਟ ਦਾ ਕੀ ਪਤਾ ਹੁੰਦਾ ਜੀ, ਐਕਸੀਡੈਂਟ ਆਪਾਂ ਉਰੇ ਬੈਠੇ ਆ, ਇੱਥੇ ਬੈਠੇ ਨੂੰ ਕੁਝ ਵੀ ਹੋ ਸਕਦਾ।
ਤੁਸੀਂ ਕੋਈ ਜਾਂਚ ਕਮੇਟੀ
ਨਹੀਂ, ਕੋਈ
ਬਿਲਕੁਲ
ਬਣਾਈ ਆ ਹਲੇ ਤੱਕ?
ਕਮੇਟੀ ਬਣਦੀ ਹੈ, ਬਾਅਦ ਚ ਕਾਜ਼ ਹੁੰਦੇ ਨੇ ਕਿ ਆਹ ਕਾਰਨ ਹੈ ਐਕਸੀਡੈਂਟ ਦਾ।
ਬਿਲਕੁਲ, ਆਹ ਗੱਲ ਆ ਪੁਆਇੰਟ ਬਿਲਕੁਲ ਸਹੀ ਆ। ਅਸੀਂ ਐਮਡੀ ਸਾਹਿਬ ਨੇ ਕੱਲ੍ਹ ਨੂੰ ਆ ਜਾਣਾ, ਉਸ ਤੋਂ ਪਹਿਲਾਂ ਹੀ ਅਸੀਂ ਆਲਰੇਡੀ ਜੀਐਮ ਸਾਹਿਬ ਨੂੰ ਕਹਿ ਚੁੱਕੇ, ਹੈੱਡ ਆਫਿਸ ਵੀ ਗੱਲ ਹੋ ਚੁੱਕੀ ਆ। ਪੂਰੀ ਟੀਮ ਬਣਾਈ ਜਾਊਗੀ, ਉਹਦੇ ਵਿੱਚ ਪੂਰੀ ਦੁੱਧ ਦਾ ਦੁੱਧ,
ਪਰ ਤੁਸੀਂ ਤਾਂ ਡਿਸੀਜਨ ਪਹਿਲਾਂ ਹੀ ਦੇਤਾ ਸਰ,
ਸਰ, ਕੁੱਲ ਮਿਲਾ ਕੇ
ਪਾਣੀ ਦਾ ਪਾਣੀ ਕੀਤਾ ਜਾਏ।
ਤੁਸੀਂ ਤਾਂ ਡਿਸੀਜਨ ਪਹਿਲਾਂ ਹੀ ਦੇ ਚੁੱਕੇ ਹੋ।
ਵੇਰਕਾ ਦੇ ਅੰਦਰ ਜਿਹੜੀ ਮਸ਼ੀਨਰੀ ਹੈ, ਕੀ ਉਸ ਦੀ ਰੀਚੈਕਿੰਗ ਹੋਊਗੀ?
ਬਿਲਕੁਲ ਜੀ,
ਚੇਅਰਮੈਨ ਸਾਹਿਬ,
ਇਨਕੁਆਇਰੀ ਕਰਾਵਾਂਗੇ ਜੀ ਪ੍ਰੋਪਰ।
ਇਨਕੁਆਰੀ ਕਰਾਵਾਂਗੇ, ਸਾਰੇ ਪਲਾਂਟਾਂ 'ਚ ਕਰਾਵਾਂਗੇ ਬਕਾਇਦਾ, ਇੱਥੇ ਨਹੀਂ ਇਕੱਲਾ, ਸਾਰੇ ਪਲਾਂਟਾਂ 'ਚ ਕਰਾਵਾਂਗੇ। ਜਿੱਥੇ ਕਿਤੇ ਸਾਨੂੰ ਲੱਗਿਆ ਵੀ ਵਾਕਈ ਕਿਸੇ ਵੀ ਟਾਈਮ ਕੋਈ ਘਟਨਾ ਘਟ ਸਕਦੀ ਹੈ, ਉਹਨੂੰ ਅਸੀਂ ਚੇਂਜ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ।
ਤੁਸੀਂ ਕਹਿੰਦੇ ਹੋ ਸਰ।